ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੋਸ਼ਲ ਮੀਡੀਆ ਤੇ ਸੰਗਤ ਦੇ ਨਾਲ ਰੂਬਰੂ ਹੋਣ ਲੱਗੇ ਆ, ਉਹਦਾ ਵਿਸ਼ਾ ਤੁਹਾਨੂੰ ਦੱਸਦੇ ਆ ਸਾਰਾ ਚੰਗੀ ਤਰ੍ਹਾਂ ਗੰਭੀਰਤਾ ਨਾਲ। ਪਿੰਡ ਦੂਹਲ ਕੋਹਨਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਆ ਜੋ ਬੱਚੀ ਤੁਸੀਂ ਸਾਡੇ ਕੋਲ ਖਲੋਤੀ ਵੇਖ ਰਹੇ ਜੇ, ਇਹ ਇਸ ਵੀਰ ਦੀ ਬੇਟੀ ਹੈ ਜੀ। ਤੇ ਇਸ ਬੱਚੀ ਦਾ ਜਦੋਂ ਜਨਮ ਹੋਇਆ ਸੀ, ਜਨਮ ਹੋਣ ਦੇ ਨਾਲ ਨਾਲ ਇਹਦਾ ਲੈਟਰਿੰਗ ਵਾਲੀ ਜਗ੍ਹਾ ਤੇ ਜਿਹੜੀ ਬਾਥਰੂਮ ਵਾਲੀ ਜਗ੍ਹਾ ਸੀ, ਉਹ ਕੁਦਰਤ ਵੱਲੋਂ ਹੀ ਜਿਹੜੀ ਸੀ, ਉਹ ਪਰਮੇਸ਼ਰ ਵੱਲੋਂ ਹੀ ਨਹੀਂ ਸੀ ਹੈਗੀ। ਤਾਂ ਇਹਨਾਂ ਨੇ ਜਦੋਂ ਇਸ ਬੱਚੀ ਦਾ ਜਨਮ ਹੋਇਆ ਤੇ ਆਪਣਾ ਨਵਤੇਜ ਗੁੱਗੂ ਜਿਹੜਾ ਵੀਰ ਆਪਣਾ ਹੌਸਪੀਟਲ ਚਲਾਉਂਦੇ, ਸੰਸਥਾ ਚਲਾਉਂਦੇ ਆ, ਇਹ ਉਹਨਾਂ ਦੇ ਕੋਲ ਲੈ ਕੇ ਗਏ ਸੀ। ਤਾਂ ਉਹਨਾਂ ਨੇ ਉਦੋਂ ਇਹਨਾਂ ਦੀ ਬੜੀ ਨਾ ਨੇੜਿਓਂ ਹੋ ਕੇ ਬਾਂਹ ਫੜੀ ਤੇ ਇਸ ਬੱਚੀ ਦਾ ਇਲਾਜ ਕਰਵਾਇਆ ਤੇ ਇਹ ਅੱਜ 4 ਸਾਲਾਂ ਦੀ ਹੋ ਗਈ ਆ। ਹੁਣ ਇਹਦਾ ਮਕਸਦ ਕੀ ਆ ਕਿ ਇਹਦਾ PGI ਦੇ ਵਿੱਚੋਂ ਇਲਾਜ ਚੱਲ ਰਿਹਾ ਵਾ, PGI ਦੇ ਵਿੱਚੋਂ ਇਲਾਜ ਚੱਲ ਰਿਹਾ ਵਾ ਤੇ ਉਹਨਾਂ ਨੇ ਇਹਨਾਂ ਨੂੰ 4 ਸਾਲਾਂ ਦਾ ਟਾਈਮ ਦਿੱਤਾ ਸੀ ਕਿ 4 ਸਾਲਾਂ ਬਾਅਦ ਇਹਦੀ ਬਾਥਰੂਮ ਵਾਲਾ ਮਤਲਬ ਜਗ੍ਹਾ ਤੇ ਜਿਹੜੀ ਲੈਟਰਿੰਗ ਵਾਲੀ ਜਗ੍ਹਾ ਵਾ, ਜਿੱਥੇ ਜਿੱਥੇ ਹੁੰਦੀ ਆ ਪ੍ਰੋਪਰਲੀ, ਉੱਥੇ ਉੱਥੇ ਜਿਹੜੀ ਆ ਉਹਨੂੰ ਮਤਲਬ ਬਣਾਇਆ ਜਾਊਗਾ ਤੇ ਉੱਥੋਂ ਹੀ ਸਾਰਾ ਮਤਲਬ ਆਪਰੇਟ ਕਰਕੇ ਤੇ ਫਿਰ ਸਿਸਟਮ ਦੇ ਨਾਲ ਜੋੜਿਆ ਜਾਊਗਾ। ਓਨਾ ਚਿਰ ਤੱਕ ਇਹਦੀ ਜਿਹੜੀ ਬਾਥਰੂਮ ਵਾਲੀ ਜਗ੍ਹਾ ਵਾ, ਉਹ ਵੀ ਇੱਕ ਵੱਖੀ ਦੇ ਵਿੱਚੋਂ ਬਣਾਈ ਸੀ ਤੇ ਜਿਹੜੀ ਲੈਟਰਿੰਗ ਵਾਲੀ ਜਗ੍ਹਾ, ਉਹ ਵੀ ਇੱਕ ਵੱਖੀ ਦੇ ਵਿੱਚੋਂ ਬਣਾ ਕੇ ਤਾਂ ਓਨਾ ਚਿਰ ਵਾਸਤੇ ਇਹਨੂੰ ਜਿਹੜੀ ਜ਼ਿੰਦਗੀ ਪਰਮੇਸ਼ਰ ਨੇ ਦਿੱਤੀ ਸੀ ਜਿਊਣ ਵਾਸਤੇ ਤੇ ਡਾਕਟਰਾਂ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਆਪਣੀ 4 ਸਾਲ ਦੀ ਜਿਹੜੀ ਜ਼ਿੰਦਗੀ ਇਹ ਵਿਚਾਰੀ ਬੱਚੀ ਭੋਗ ਰਹੀ ਆ। ਇਸ ਕਰਕੇ ਕਿ ਇਹਨਾਂ ਨੇ ਕੱਲ੍ਹ ਨੂੰ 21 ਤਰੀਕ ਨੂੰ, 22 ਤਰੀਕ ਨੂੰ, 22 ਤਰੀਕ ਨੂੰ ਇਹਨਾਂ ਦਾ PGI ਦੇ ਵਿੱਚ ਜਿਹੜਾ ਵੱਡਾ ਆਪਰੇਸ਼ਨ ਹੋਣਾ ਵਾ। ਬਾਕੀ ਤਾਂ ਚਲੋ ਇਲਾਜ ਇਹਨਾਂ ਦਾ ਉੱਥੇ ਬਿਲਕੁਲ ਫ੍ਰੀ ਆ। ਜਿਹੜਾ ਮੈਡੀਸਿਨ ਦਾ ਖਰਚਾ ਵਾ, ਤੁਹਾਨੂੰ ਪਤਾ ਉੱਥੇ ਮੈਡੀਸਿਨ ਦਾ ਖਰਚਾ ਬਹੁਤ ਆਉਂਦਾ ਵਾ ਤੇ ਆਉਣ ਜਾਣ ਰਸਤੇ ਦੇ ਖਰਚੇ ਪਾ ਪਵਾ ਕੇ ਜਿਹੜਾ ਮਤਲਬ ਕਾਫੀ ਹੱਦ ਤੱਕ ਜਿਹੜਾ ਵਾ ਵੀ ਉਹ ਇਹਦੇ ਤੇ ਮਤਲਬ ਪੈਸੇ ਦੀ ਜ਼ਰੂਰਤ ਵਾ ਇਹਨਾਂ ਨੂੰ ਤੇ ਲੋੜ ਵਾ ਤੇ ਖਰਚਾ ਇੱਥੇ ਬੱਚੀ ਦੇ ਉੱਤੇ ਆਉਣਾ ਵਾ। ਸੋ ਆਪਾਂ ਇਸ ਚੀਜ਼ ਦੇ ਵਿੱਚ ਮੈਂ ਇਸ ਚੀਜ਼ ਦੀ ਕੋਈ ਅਪੀਲ ਨਹੀਂ ਕਰਦਾ ਕਿ ਆਪਾਂ ਇਹਨਾਂ ਨੂੰ 10,000 ਦੇਣਾ ਵਾ, ਆਪਾਂ ਇਹਨਾਂ ਨੂੰ 5000 ਦੇਣਾ ਵਾ, ਆਪਾਂ ਇਹਨਾਂ ਨੂੰ 20,000 ਦੇਣਾ ਵਾ। ਕਿਸੇ ਦਾ 10 ਰੁਪਈਏ ਦਿਲ ਕਰਦਾ, 10 ਰੁਪਈਏ ਪਾ ਦਿਓ, ਕਿਸੇ ਦਾ 20 ਰੁਪਈਏ ਦਿਲ ਕਰਦਾ, 20 ਰੁਪਈਏ ਪਾ ਦਿਓ, ਕਿਸੇ ਦਾ 50 ਰੁਪਈਏ ਦਿਲ ਕਰਦਾ, 50 ਰੁਪਈਏ ਪਾ ਦਿਓ। ਦੂਜੀ ਗੱਲ, ਮੈਂ ਇਸ ਬੰਦੇ ਦੇ ਨਾਲ ਪਹਿਲਾਂ ਹੀ ਇਹ ਗੱਲ ਕਰ ਚੁੱਕਾ ਕਿ ਜਿੰਨਾ ਤੇਰੀ ਬੱਚੀ ਤੇ ਖਰਚਾ ਆਇਆ, ਜਦੋਂ ਤੈਨੂੰ ਪਤਾ ਲੱਗ ਗਿਆ ਕਿ ਮੇਰੀ ਬੱਚੀ ਦਾ ਇੰਨਾ ਖਰਚਾ ਜਿਹੜਾ ਵਾ ਆਣ ਕੇ ਮੇਰੇ ਕੋਲ ਪੈਸੇ ਪ੍ਰੋਪਰਲੀ ਮੇਰੇ ਕੋਲ ਹੋ ਗਿਆ, ਉਸ ਤੋਂ ਬਾਅਦ ਆਪਾਂ ਨੂੰ ਦੁਬਾਰਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਣੀ ਪਊਗੀ। ਤਾਂ ਜੋ ਆਪਾਂ ਨੂੰ ਸਿਰਫ ਤੇ ਸਿਰਫ ਇਹ ਬੱਚੀ ਵਾਸਤੇ ਆਪਾਂ ਮਦਦ ਮੰਗ ਰਹੇ ਹਾਂ ਤੇ ਬੱਚੀ ਦੇ ਮਦਦ ਵਾਸਤੇ ਇਹ ਨਾ ਹੋਵੇ ਕਿ ਆਪਾਂ ਇਸ ਬੱਚੀ ਦਾ ਨਾਂ ਵਰਤ ਕੇ ਤੇ ਆਪਾਂ ਆਪਣੇ ਮਤਲਬ ਪਰਿਵਾਰ ਪਾਲਣੇ ਸ਼ੁਰੂ ਕਰ ਦਈਏ ਜਾਂ ਆਪਣੇ ਘਰ ਚਲਾਉਣੇ ਸ਼ੁਰੂ ਕਰ ਦਈਏ ਜਾਂ ਆਪਣੀ ਮਤਲਬ ਸੰਦ ਖਰੀਦਣੇ ਸ਼ੁਰੂ ਕਰ ਦਈਏ। ਇੱਦਾਂ ਦੇ ਸਿਸਟਮ ਦੇ ਨਾਲ ਜੇ ਆਪਾਂ ਚੱਲਣਾ ਵਾ ਤੇ ਮੈਂ ਇਸ ਚੀਜ਼ ਦੇ ਬਿਲਕੁਲ ਹੱਕ ਦੇ ਵਿੱਚ ਨਹੀਂ। ਇਸ ਬੱਚੀ ਦੀ ਜਿੰਨੀ ਵੀ ਮਦਦ ਮਤਲਬ اپنے توں ہو سکی آپاں کراں گے، کرواواں گے، سارے ویراں بھراواں اگاڑی ہتھ پلا جوڑاں گے۔ سو اس کر کے بھراؤ، آپاں ایسے ویر دا، گرجیت سنگھ دا اکاؤنٹ نمبر وی مینشن کر دیاں گے ویڈیو دے وچ تے سکینر وی ایہدا جیہڑا وا اوہ مینشن کر دیاں گے۔ تے اس ویر دا اوہ سکینر ویکھ کے، اکاؤنٹ نمبر ویکھ کے جیہڑے وی کسے ویر نے 10، 20، 50، 100، جنے جوگا وی آ کوئی، اونی اوہدی مدد جیہڑی اوہ ایہدی آپاں ضرور کریے، تاں جو اس بچی دا جیہڑا وا اوہ بھوکھ بن سکے تے ایہہ اگے زندگی جیہڑی اوہ جی سکے۔ سب توں وڈی گل ایہہ، جس کسے ویر بھرا کول ایہہ نہیں ہیگا کہ اوہ پیسے دی مدد نہیں کرن جوگا یا اوہ پیسے نہیں پاؤن جوگا، تاں اوہدا سب توں وڈا یوگدان ایہہ رہوگا، پیسے نالوں ودھ کے وی یوگدان ایہہ رہوگا کہ اس ویڈیو نوں ودھ توں ودھ اینی شیئر کر دینا کہ اگے توں اگے جتھے ویڈیو جاوے، کتے نہ کتے کوئی دانی سجن بیٹھا ہو سکدا کہ اوہ کلا ہی اس بچی دا علاج کروا دیوے، جے کسے دانی سجن کول پہنچ جاوے تاں۔ اس کر کے میری ہتھ جوڑ کے بینتی آ کہ اس بچی دے کر کے، اس مطلب منڈے دے کر کے، ویر دا کر کے اس ویڈیو نوں ودھ توں ودھ شیئر کریو تے اس دی آپاں جیہڑی آ اوہ بھرپائی کر سکیے، اس دا علاج کروا سکیے۔ جدوں ایہدے علاج دا پیسہ اکٹھا ہو گیا، اس دا علاج ہو گیا، آپاں نال دی نال اک ویڈیو بنا کے فیر آپاں ساری سنگت نوں اس چیز the message سجھا دیاں گے کہ بھائی ساڈا جیہڑا مقصد سی اوہ پورا ہو گیا وا۔ ہن ایس کھاتے دے وچ، ایس سکینر دے وچ کوئی وی ویر جیہڑا پیسہ پاؤن دی کرپالتا نہ کرے۔ سو سارے بھراواں نوں ہتھ جوڑ کے بینتی آ، ودھ توں ودھ اس ویڈیو نوں شیئر کر دیو۔ جے شیئر کرن دے باوجود کسے ویر دانی سجن کول پہنچ گئی تاں اوہ اس بچی دا مسیحا بن کے، اوہ سہارا بن کے آن کے اس دا علاج کروا دوگا۔ جے کسے ویر بھرا نے ایہناں دے نال مل کے مدد کرنی چاہوے، کوئی ایہناں دے ਨਾਲ ਮਿਲ ਕੇ ਜਾਣਾ ਚਾਹਵੇ، تاں ایہناں نے 22 ਤਰੀਕ ਨੂੰ PGI چلے جانا۔ نمبر میں اس ویر دا دس دین لگا۔ نمبر دس دے وی۔
7210884۔
72108840000 ਇਸ ਵੀਰ ਦਾ ਨੰਬਰ ਵਾ। 99159 09007 ਮੇਰਾ ਨੰਬਰ ਹੈ ਜੀ। ਭਾਵੇਂ ਮੇਰੇ ਨਾਲ ਕੋਈ ਬੰਦਾ ਕਨੈਕਟ ਕਰ ਲੇ ਤੇ ਭਾਵੇਂ ਇਹਦੇ ਨਾਲ ਕਰ ਲਵੇ। ਇਹਨਾਂ 22 ਤਰੀਕ ਨੂੰ ਉੱਥੇ PGI ਦੇ ਵਿੱਚ ਜਾਣਾ ਵਾ। ایہناں ਦੇ ਕੋਲ ਇਸ ਟਾਈਮ ਕੋਈ ਪੈਸਾ جیہڑا وا اوہ گھروں ਲੈ ਕੇ ਜਾਣ لئی کچھ نہیں ہیگا، کیونکہ ایہتے پہلاں ہی خرچ بہت آ چکا وا۔ مطلب بچی دے اتے ایہنوں لجانا، لیاؤنا، دوائیاں، دارو، بڑا کچھ چلی گیا وا۔ سو سارے بھراواں نوں ہتھ جوڑ کے بینتی آ، اینی کو ساڈی بینتی پروان کریو تے اس ویڈیو نوں ودھ توں ودھ شیئر کر دیو۔ دھنواد ویر جی ساریاں دا۔